ਸਮੁੰਦਰੋਂ ਪਾਰ ਆਈ ਇੱਕ ਦੁਲਹਨ, ਅਮਰੀਕੀ ਕੁੜੀ ਨੂੰ ਚੜਿਆ ਭਾਰਤੀ ਰੰਗ। ਕਲਮ ਨੇ ਜੋੜੇ ਦਿਲ, ਵੈਬਸਾਈਟ ਤੋਂ ਸ਼ੁਰੂ ਹੋਈ ਪ੍ਰੇਮ ਕਹਾਣੀ ਪਹੁੰਚੀ ਮੰਦਰ ਦੀਆਂ ਲਾਵਾਂ ਤੱਕ। ਨਾ ਸੱਭਿਆਚਾਰ ਦੀਆਂ ਕੰਧ, ਨਾ ਸਰਹੱਦਾਂ ਦੀ ਦੂਰੀ। ਮਲਿੰਡਾ ਤੇ ਪ੍ਰਤੀਕ ਦੀ ਅਨੋਖੀ LoveStory. ਕਹਿੰਦੇ ਨੇ ਕਿ ਪਿਆਰ ਨਾ ਤਾਂ ਸਰਹੱਦਾਂ ਵੇਖਦਾ ਹੈ ਤੇ ਨਾ ਹੀ ਧਰਮ ਮਜ਼ਹਬ। ਅਜਿਹਾ ਹੀ ਕੁਝ ਵੇਖਣ ਨੂੰ ਮਿਲਿਆ ਹੈ ਮੱਧ ਪ੍ਰਦੇਸ਼ ਦੇ ਦਮੋਹ ਜ਼ਿਲ੍ਹੇ ਦੇ ਵਿੱਚ, ਜਿੱਥੇ ਇੱਕ ਅਮਰੀਕੀ ਮੁਟਿਆਰ ਭਾਰਤੀ ਸੱਭਿਆਚਾਰ ਦੇ ਅਜਿਹੇ ਰੰਗ ਦੇ ਵਿੱਚ ਰੰਗੀ ਗਈ ਕਿ ਉਸਨੇ ਆਪਣਾ ਦੇਸ਼ ਛੱਡ ਕੇ ਭਾਰਤ ਵਿੱਚ ਰਹਿਣ ਦਾ ਫੈਸਲਾ ਕੀਤਾ। ਇਹ ਕਹਾਣੀ ਹੈ ਮਲਿੰਡਾ ਤੇ ਪ੍ਰਤੀਕ ਦੀ, ਜਿਨ੍ਹਾਂ ਦਾ ਪਿਆਰ ਕਿਸੇ ਫਿਲਮੀ ਕਹਾਣੀ ਤੋਂ ਘੱਟ ਨਹੀਂ ਹੈ। ਕਿਵੇਂ ਸ਼ੁਰੂ ਹੋਇਆ ਇਹ ਸਿਲਸਿਲਾ? ਮਲਿੰਡਾ ਤੇ ਪ੍ਰਤੀਕ ਦੋਵੇਂ ਪੇਸ਼ੇ ਤੋਂ ਲੇਖਕ ਨੇ। ਇਹਨਾਂ ਦੋਹਾਂ ਦੀ ਮੁਲਾਕਾਤ ਕਿਸੇ ਪਾਰਕ ਜਾਂ ਕੈਫੇ ਵਿੱਚ ਨਹੀਂ, ਸਗੋਂ ਇੱਕ ਸਾਹਿਤਕ ਵੈਬਸਾਈਟ ਤੇ ਹੋਈ। ਦੋਵੇਂ ਇਸ ਵੈਬਸਾਈਟ ਤੇ ਆਪਣਾ ਨਾਵਲ ਤੇ ਕਵਿਤਾਵਾਂ ਸਾਂਝੀਆਂ ਕਰਦੇ ਸਨ। ਲਿਖਦੇ ਲਿਖਦੇ ਦੋਹਾਂ ਦੇ ਵਿਚਾਰ ਮਿਲੇ, ਫਿਰ ਗੱਲਬਾਤ ਦਾ ਸਿਲਸਿਲਾ ਸ਼ੁਰੂ ਹੋਇਆ, ਫਿਰ ਦੋਸਤੀ ਹੋਈ ਤੇ ਫਿਰ ਦੋਸਤੀ ਪਿਆਰ ਦੇ ਵਿੱਚ ਤਬਦੀਲ ਹੋਈ। ਲਗਭਗ 1.5 ਸਾਲ ਤੱਕ ਦੋਵੇਂ ਵੀਡੀਓ ਕਾਲਿੰਗ ਰਾਹੀਂ ਇੱਕ ਦੂਜੇ ਦੇ ਸੰਪਰਕ ਵਿੱਚ ਰਹੇ। ਜਿਵੇਂ-ਜਿਵੇਂ ਸਮਾਂ ਬੀਤਿਆ, ਉਹਨਾਂ ਨੂੰ ਅਹਿਸਾਸ ਹੋਇਆ ਕਿ ਉਹ ਇੱਕ ਦੂਜੇ ਦੇ ਲਈ ਹੀ ਬਣੇ ਹੋਏ ਨੇ। ਮਲਿੰਡਾ, ਜੋ ਪਹਿਲਾਂ ਹੀ 5 ਨਾਵਲ ਲਿਖ ਚੁੱਕੀ ਹੈ, ਜਿਸ ਦੀਆਂ ਕਵਿਤਾਵਾਂ ਤੇ ਜਿਸ ਦੀਆਂ ਕਿਤਾਬਾਂ ਭਾਰਤ ਵਿੱਚ ਕਾਫੀ ਮਸ਼ਹੂਰ ਹੈ, ਉਹ ਭਾਰਤੀ ਰੀਤੀ ਰਿਵਾਜਾਂ ਤੋਂ ਇੰਨੀ ਜ਼ਿਆਦਾ ਪ੍ਰਭਾਵਿਤ ਹੋਈ ਕਿ ਉਸਨੇ ਦਮੋਹ ਦੇ ਪ੍ਰਸਿੱਧ ਮੰਦਿਰ ਵਿੱਚ ਆ ਕੇ ਹਿੰਦੂ ਰੀਤੀ ਰਿਵਾਜਾਂ ਅਨੁਸਾਰ ਵਿਆਹ ਕਰਵਾਉਣ ਦੀ ਇੱਛਾ ਪ੍ਰਗਟ ਕੀਤੀ। ਇਹ ਜੋੜੀ ਸਿਰਫ ਜ਼ਿੰਦਗੀ ਦੇ ਸਫ਼ਰ ਵਿੱਚ ਨਹੀਂ, ਸਗੋਂ ਸਾਹਿਤਕ ਸਫ਼ਰ ਵਿੱਚ ਵੀ ਹਮਸਫਰ ਬਣ ਚੁੱਕੇ ਨੇ। ਹੁਣ ਮਲਿੰਡਾ ਤੇ ਪ੍ਰਤੀਕ ਮਿਲ ਕੇ ਇੱਕ ਜੁਆਇੰਟ ਨਾਵਲ ਲਿਖ ਰਹੇ ਨੇ, ਜਿਸ ਦਾ ਵਿਸ਼ਾ ਭਾਰਤੀ ਸੱਭਿਆਚਾਰ ਹੈ। ਵਿਆਹ ਤੋਂ ਬਾਅਦ ਮਲਿੰਡਾ ਨੇ ਫੈਸਲਾ ਕੀਤਾ ਕਿ ਉਹ ਹੁਣ ਅਮਰੀਕਾ ਨਹੀਂ, ਸਗੋਂ ਭਾਰਤ ਵਿੱਚ ਹੀ ਵਸੇਗੀ। ਪ੍ਰਤੀਕ ਤੇ ਮਲਿੰਡਾ ਦੀ ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਜੇਕਰ ਦਿਲ ਮਿਲ ਜਾਣ ਤਾਂ ਦੁਨੀਆ ਦੀ ਕੋਈ ਵੀ ਦੂਰੀ ਮਾਇਨੇ ਨਹੀਂ ਰੱਖਦੀ। ਤੇ ਭਾਰਤੀ ਸੱਭਿਆਚਾਰ ਦੀ ਖੂਬਸੂਰਤੀ ਨੇ ਇਸ ਵਾਰ ਫਿਰ ਇੱਕ ਵਿਦੇਸ਼ੀ ਦਿਲ ਨੂੰ ਆਪਣਾ ਬਣਾ ਲਿਆ ਹੈ ਤੇ ਉਹ ਭਾਰਤ ਦੀ ਸੰਸਕ੍ਰਿਤੀ ਤੇ ਇੱਥੇ ਦੇ ਸੱਭਿਆਚਾਰ ਤੋਂ ਇੰਨਾ ਜ਼ਿਆਦਾ ਖੁਸ਼ ਹੋਈ ਕਿ ਉਹ ਸਭ ਕੁਝ ਛੱਡ ਛਡਾ ਕੇ ਭਾਰਤ ਆ ਗਈ। ਤੁਹਾਨੂੰ ਇਸ ਅਨੋਖੇ ਜੋੜੇ ਦੀ ਪ੍ਰੇਮ ਕਹਾਣੀ ਕਿਹੋ ਜਿਹੀ ਲੱਗੀ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ ਅਤੇ ਇਸ ਪਿਆਰੀ ਜਿਹੀ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ ਨਾ ਭੁੱਲਣਾ। ਸੋ ਵੀਡੀਓ ਨੂੰ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ।